ਨਮਾਸ਼ਾਰ ਦਵਾਬਾ YouTube ਚੈਨਲ ਤੇ ਤੁਸੀਂ ਕੁਝ ਸਮਾਂ ਪਹਿਲਾਂ ਹੀ ਇੱਕ ਖਬਰ ਦੇਖੀ ਸੀ ਕਿ ਜਿਸ ਵਿੱਚ ਪਿੰਡ ਰਾਇਪੁਰ ਵਿਖੇ ਵਿਜੇ ਕੁਮਾਰ ਦੀ ਜਿਹੜੀ ਆ ਬੜੀ ਹੀ ਬੇਰਹਿਮੀ ਨਾਲ ਜਿਹੜਾ ਉਹਦਾ ਕਤਲ ਕਰ ਦਿੱਤਾ ਗਿਆ ਸੀ ਹੁਣ ਉਸ ਕਤਲ ਦੇ ਸਬੰਧ ਦੇ ਵਿੱਚ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਡਾਕਟਰ ਮਹਿਤਾਬ ਸਿੰਘ ਆਈਪੀਐਸ ਸੀਨੀਅਰ ਕਪਤਾਨ ਪੁਲਿਸ ਵੱਲੋਂ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਇਸ ਦੇ ਪੰਜ ਦੋਸ਼ੀਆਂ ਵਿੱਚੋਂ 10 ਦੋਸ਼ੀ ਫੜੇ ਜਾ ਚੁੱਕੇ ਹਨ ਪੁੱਛਗਿੱਛ ਦੌਰਾਨ ਪਤਾ ਲੱਗਾ ਹੈ ਕਿ ਇਨ੍ਹਾਂ ਸਤਨਾਮ ਸਿੰਘ ਉਰਫ ਸ਼ਾਮਾ ਤੇ ਮ੍ਰਿਤਕ ਵਿਜੇ ਕੁਮਾਰ ਦੀ ਪੈਸੇ ਦੇ ਲੈਂਡ ਦੇਣ ਤੋਂ ਲੈ ਕੇ ਪਹਿਲਾਂ ਬਹਿਸਵਾਜੀ ਹੋਈ ਸੀ ਜੋ ਕਿ ਕਤਲ ਦਾ ਰੂਪ ਲੈ ਗਈ ਪੁਲਸ ਦੀਆਂ ਵਿਸ਼ੇਸ਼ ਟੀਮਾਂ ਬਣਾਈਆਂ ਗਈਆਂ ਔਰ ਪੁਲਸ ਨੇ ਤੁਰੰਤ ਹੀ ਕਾਰਵਾਈ ਕਰਦੇ ਹੋਏ ਪੰਜ ਦੋਸ਼ੀਆਂ ਵਿੱਚੋਂ ਤਿੰਨ ਨੂੰ ਗ੍ਰਿਫਤਾਰ ਕੀਤਾ ਹੈ ਜਿਨ੍ਹਾਂ ਵਿੱਚੋਂ ਅੰਗਰੇਜ਼ ਸਿੰਘ ਸੌਰੀ ਮਾਫ ਕਰਨਾ ਅੰਗਰੇਜ਼ ਚੰਦ ਗੁਲਸ਼ਨ ਕੁਮਾਰ ਮਜਾਰਾ ਖੁਰਦ ਤੇ ਸੁਨੀਲ ਕੁਮਾਰ ਨੂੰ ਗ੍ਰਿਫਤਾਰ ਕੀਤਾ ਹੈ ਤੇ ਦੋ ਦੋਸ਼ੀਆਂ ਦੀ ਪੁਲਿਸ ਵੱਲੋਂ ਪਾਲ ਕੀਤੀ ਗਈ ਹੈ ਤੇ ਇਹਨਾਂ ਦੇ ਕੋਲ ਜੋ ਕਤਲ ਦੇ ਵਿੱਚ ਵਰਤਿਆ ਗਿਆ ਸੀ ਗਡਾਸਾ ਤੇ ਦਾਤਰ ਵੀ ਜਿਹੜਾ ਆ ਬਰਾਮਦ ਕਰ ਲਿਆ ਗਿਆ ਹੈ ਪੁਲਿਸ ਵੱਲੋਂ ਇਹਨਾਂ ਦਾ ਰਿਮਾਂਡ ਲੈ ਕੇ ਇਹਨਾਂ ਕੋਲੋਂ ਹੋਰ ਪੁੱਛਗਿੱਛ ਕੀਤੀ ਜਾਵੇਗੀ ਕਿ ਇਹ ਜਿਹੜਾ ਕਤਲ ਕੀਤਾ ਆ ਕੀ ਸਿਰਫ ਪੈਸੇ ਨੂੰ ਲੈਣ ਦੇ ਕਰਕੇ ਕੀਤਾ ਹੈ ਜਾਂ ਕਿ ਉਸ ਦੀ ਕੋਈ ਹੋਰ ਵੀ ਵਜ੍ਹਾ ਹੈ ਆਓ ਦੇਖਦੇ ਆ ਨਵਾਂ ਸ਼ਹਿਰ ਦਵਾਬਾ YouTube ਚੈਨਲ ਤੇ ਇਹ ਵਿਸ਼ੇਸ਼ ਰਿਪੋਰਟ ਹਾਂਜੀ ਕਰੀਏ ਜੀ ਸਟ ਮਾਣਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਦੋਂ ਵੀ ਕੋਈ ਸੈਂਸੇਸ਼ਨਲ ਕ੍ਰਾਈਮ ਡਿਸਟ੍ਰਿਕਟ ਦੇ ਵਿੱਚ ਹੁੰਦਾ ਹੈ ਤਾਂ ਡਿਸਟ੍ਰਿਕਟ ਐਸਪੀ ਐਸ ਨਗਰ ਪੁਲਿਸ ਉਸ ਦੀ ਜਲਦੀ ਡਿਟੈਕਸ਼ਨ ਤੇ ਫੋਕਸ ਕਰਦੀ ਹੈ ਇਸੇ ਲੜੀ ਦੇ ਵਿੱਚ 1 30 ਤਰੀਕ ਨੂੰ ਇੱਕ ਮਰਡਰ ਵਿਜੇ ਕੁਮਾਰ ਦਾ ਹੋਇਆ ਪਿੰਡ ਰਾਮਰਾਇਪੁਰ ਦੇ ਵਿੱਚ ਉਸ ਦੇ ਵਿੱਚ ਇੱਕ ਮਕਦਮਾ ਨੰਬਰ 97 ਅੰਡਰ ਸੈਕਸ਼ਨ 103 ਬੀ ਐਨ ਐਸ ਰਜਿਸਟਰ ਕੀਤਾ ਗਿਆ ਉਸ ਦੇ ਵਿੱਚ ਸਾਡੀ ਟੀਮਾਂ ਬਣਾਈਆਂ ਗਈਆਂ ਐਸ ਪੀ ਇਨਵੈਸਟੀਗੇਸ਼ਨ ਡੀ ਐਸ ਪੀ ਇਨਵੈਸਟੀਗੇਸ਼ਨ ਡੀ ਐਸ ਪੀ ਨਵਾਂ ਸ਼ਹਿਰ ਐਸ ਐਚ ਓ ਸਦਰ ਨਾਲ ਸੀਆਈ ਅਫਤਾਰ ਸੀਆਈਏ ਚਾਰਜ ਅਫਤਾਰ ਇਹਨਾਂ ਟੀਮਾਂ ਨੇ ਬਹੁਤ ਹੀ ਮਿਹਨਤ ਕੰਮ ਕਰਦੇ ਹੋਏ ਜਿਹੜੇ ਇਹਦੇ ਦੋਸ਼ੀ ਸੀਗੇ ਪੰਜ ਦੋਸ਼ੀ ਸੀ ਉਹਦੇ ਵਿੱਚੋਂ ਤਿੰਨ ਨੂੰ ਅਰੈਸਟ ਕਰ ਲਿਆ ਇਹਨਾਂ ਪੰਜਾਂ ਦੋਸ਼ੀਆਂ ਦੇ ਨਾਮ ਅੰਗਰੇਜ਼ ਚੰਦ ਹੈਗਾ ਇਹ ਸਦਰ ਨਵਾਂ ਸ਼ਹਿਰ ਦਾ ਰਹਿਣ ਵਾਲਾ ਹੈ ਇਹਨੂੰ ਅਰੈਸਟ ਕੀਤਾ ਗਿਆ ਦੂਜਾ ਗੁਲਸ਼ਨ ਕੁਮਾਰ ਇਹ ਵੀ ਸਦਰ ਨਵਾਂ ਸ਼ਹਿਰ ਮੁਜਾਰਾ ਖੁਰਦਾ ਰਹਿਣ ਵਾਲਾ ਇਹਨੂੰ ਵੀ ਅਰੈਸਟ ਕੀਤਾ ਗਿਆ ਤੀਸਰਾ ਸੁਨੀਲ ਕੁਮਾਰ ਇਹਨੂੰ ਵੀ ਅਰੈਸਟ ਕੀਤਾ ਗਿਆ ਜਿਹੜੇ ਦੂਜੇ ਦੋ ਦੋਸ਼ੀ ਹੈ ਉਹ ਜੇ ਅਰੈਸਟ ਕਰਨੇ ਬਾਕੀ ਹੈਗੇ ਇਹਦੇ ਵਿੱਚ ਇਹਨਾਂ ਨੂੰ ਅੱਜ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਵਾਂਗੇ ਤੇ ਅੱਗੋਂ ਪੁੱਛਗਿੱਛ ਕੀਤੀ ਜਾਏਗੀ ਜਿਹੜਾ ਵੈਪਨ ਸੀਗਾ ਇਹਨਾਂ ਨੇ ਇੱਕ ਗੰਡਾਸੇ ਦਾ ਤੇ ਦਾਤਰ ਦਾ ਯੂਜ਼ ਕੀਤਾ ਉਹਨੂੰ ਮਾਰਨ ਦੇ ਲਈ ਉਹਨੂੰ ਵੀ ਰਿਕਵਰ ਕਰਵਾਇਆ ਜਾਵੇ ਮਾਰਨ ਦੇ ਕਾਰਨ ਕਿਸ ਇਹਨਾਂ ਦਾ ਜੋ ਹੁਣ ਤੱਕ ਸਾਹਮਣੇ ਆਇਆ ਇਹਨਾਂ ਦੀ ਪੈਸਿਆਂ ਦੇ ਲੈਣ ਦੇਣ ਪਿੱਛੇ ਪਹਿਲਾਂ 29 ਤਰੀਕ ਨੂੰ ਬੈਸਬਾਜੀ ਹੋਈ ਸੀ ਫਿਰ 30 ਤਰੀਕ ਨੂੰ ਫੋਨ ਦੇ ਉੱਤੇ ਬੈਸਬਾਜੀ ਹੋਈ ਤਾਂ ਇਹੀ ਜਿਹੜਾ ਮੇਨ ਸਤਨਾਮ ਸ਼ਾਮਾ ਹੈਗਾ ਦੋਸ਼ੀ ਇਹਦੇ ਵਿੱਚ ਉਹਨੇ ਜਾ ਕੇ ਆਪਣੇ ਫਾਦਰ ਨੂੰ ਦੱਸਿਆ ਉਹਦਾ ਫਾਦਰ ਅੰਗਰੇਜ਼ ਹੈਗਾ ਜਿਹੜਾ ਅਰੈਸਟ ਹੋ ਚੁੱਕਿਆ ਹੈ ਤੇ ਨਾਲ ਜਿਹੜੇ ਤਿੰਨ ਦੋਸ਼ੀ ਹੋਰ ਨੇ ਇਹਨਾਂ ਨੇ ਮਿਲ ਕੇ ਜਿਹੜਾ ਆ ਕੇ ਉਹਦੇ ਪਿੰਡ ਦੇ ਵਿੱਚ ਰਾਮਰਾਇਪੁਰ ਦੇ ਵਿੱਚ ਮੋਟਰ ਦੇ ਉੱਤੇ ਉਹਦਾ ਕਤਲ ਕਰ ਦਿੱਤਾ ਕਿੰਨੇ ਪੈਸੇ ਲੈਂਦੇ ਸੀ ਇਨਾਂ ਦਾ ਜੋ ਹਜ ਤੱਕ ਪਤਾ ਲੱਗਿਆ ਕਿ ਜਿਆਦਾ ਨਹੀਂ ਸੀ ਥੋੜੇ ਪੈਸੇ ਦਾ ਲੈਣ ਦੇਣ ਸੀਗਾ ਬਟ ਇਹਨਾਂ ਦੀ ਆਪਸ ਵਿੱਚ ਬਹਿਸਬਾਜ਼ੀ ਜਿਹੜੀ ਉਹ ਜ਼ਿਆਦਾ ਹੋਈ ਤੇ ਤਲਕ ਦੇ ਵਿੱਚ ਆ ਕੇ ਇਹਨਾਂ ਨੂੰ ਜਿਹੜਾ ਇਹ ਵਾਰਤ ਨੂੰ ਅੰਜਾਮ ਦਿੱਤਾ ਨਹੀਂ ਇਹ ਆਪਸ ਵਿੱਚ ਕੋਈ ਰਿਸ਼ਤੇਦਾਰ ਨਹੀਂ ਹੈ ਨਹੀਂ ਇਹ ਆਪਸ ਦੇ ਵਿੱਚ ਪੁਰਾਣੇ ਜਾਣਦੇ ਹੈਗੇ ਨੇ ਪੁਰਾਣੇ ਦੋਸਤ ਨੇ ਤੇ ਪੁਰਾਣੇ ਜਾਣਦੇ ਸੀ ਇੱਕ ਦੂਜੇ ਨੂੰ ਮਿਲਦੇ ਗਿੱਦੇ ਵੀ ਸੀ ਬਟ ਕਿਸੇ ਗੱਲ ਪਿੱਛੇ ਇਹਨਾਂ ਦਾ ਆਪਸ ਦੇ ਵਿੱਚ ਪੈਸਿਆਂ ਦਾ ਰੋਲਾ ਪੈ ਗਿਆ ਦੋਸਤ ਹੈ ਨਹੀਂ ਕਿਉਂ ਪੈਸੇ ਕੀ ਚੀਜ਼ ਰੋਲਾ ਨਹੀਂ ਇਹਨਾਂ ਨੇ ਕਿਸੇ ਵੀ ਚੀਜ਼ ਦੇ ਇਹ ਤਾਂ ਨਹੀਂ ਇਹੋ ਜਿਹੀ ਗੱਲ ਕਲੀਅਰ ਹੈਗੀ ਕਿਸ ਚੀਜ਼ ਦੇ ਪੈਸੇ ਸੀਗੇ ਕੋਈ ਉਧਾਰ ਹੋ ਸਕਦਾ ਹੈ ਹਾਂਜੀ ਅੱਜ ਅਜੇ ਪੇਸ਼ ਕਰਨਾ ਇਹਨਾਂ ਨੂੰ ਇਸ ਕਰਨ ਤੋਂ ਬਾਅਦ ਜਦੋਂ ਰਿਮਾਂਡ ਮਿਲੇਗਾ ਉਸ ਤੋਂ ਬਾਅਦ ਜਿਹੜੀ ਗੱਲ ਆਓ ਕਲੀਅਰ ਹੋਏ ਕੱਲ ਇੱਕ ਲੜਕੇ ਦਾ ਨਾਮ ਆ ਰਿਹਾ ਸੀ ਬਾਰ-ਬਾਰ ਪੰਮਾ ਜਿਸ ਨੇ ਘਰ ਜਾ ਕੇ ਤਲਾਕ ਹੀ ਪਾ ਸੀਗਾ ਜਿਹੜਾ ਜਿਸ ਦੀ ਮੌਤ ਹੋਈ ਹੈ ਕਤਲ ਹੋਇਆ ਉਹਦਾ ਕੀ ਰੋਲ ਹੈ ਇਸ ਕੰਮ ਇਹ ਜਿਹੜਾ ਕਤਲ ਹੋਇਆ ਜੀ ਇਹ ਪੰਮੇ ਦੀ ਮੋਟਰ ਤੇ ਹੀ ਹੋਇਆ ਜਦੋਂ ਵਿਜੇ ਕੁਮਾਰ ਦਾ ਕਤਲ ਹੋਇਆ ਤਾਂ ਵਿਜੇ ਕੁਮਾਰ ਤੇ ਪੰਮਾ ਮੋਟਰ ਤੇ ਹੀ ਹਾਜ਼ਰ ਸੀਗੇ ਤਾਂ ਜਦੋਂ ਇਹ ਕਤਲ ਕਰਨ ਆਏ ਤਾਂ ਜਦੋਂ ਉਹਨਾਂ ਨੇ ਵਿਜੇ ਦੇ ਉੱਤੇ ਜਿਹੜਾ ਇਹ ਵਾਰ ਕੀਤੇ ਤਾਂ ਇਹ ਪੰਮਾ ਮੌਕੇ ਤੋਂ ਭੱਜ ਗਿਆ ਇਹ ਇਹਦਾ ਵਿੱਚ ਬਿਲਕੁਲ ਜੀ ਬਿਲਕੁਲ ਡਰਗੇ ਉਥੋਂ ਮੌਕੇ ਤੋਂ ਪਾਜੀ ਨਹੀਂ ਹਜੇ ਤੱਕ ਇਦਾਂ ਦਾ ਕੋਈ ਸਾਹਮਣੇ ਨਹੀਂ ਡਰਗ ਦਾ ਵੀ ਕੋਈ ਆਦੀ ਸੀ ਸ਼ਾਇਦ ਨੀ ਇਦਾਂ ਦੀ ਹਜੇ ਤੱਕ ਕੋਈ ਗੱਲ ਕਲੀਅਰ ਨਹੀਂ ਆਈ ਬਟ ਇਹਨਾਂ ਨੂੰ ਅਸੀਂ ਰਿਮਾਂਡ ਤੇ ਲਿਆ ਹੈ ਜੇ ਕੁਝ ਇਦਾਂ ਦਾ ਨਿਕਲਿਆ ਤੋ ਉਹਨੂੰ ਉਦਾਂ ਇਨਫਾਰਮ ਕਰਵਾਵਾਂਗੇ ਉਮਰ ਕਿਥੀ ਮਰਤਕ ਹੋਇਆ ਮ੍ਰਿਤਕ ਹਾਂ ਜੀ ਹਾਂ ਜੀ ਹਾਂ ਬਿਲਕੁਲ ਬਿਲਕੁਲ ਉਮਰ ਕਿਥੀ ਮ੍ਰਿਤਕ ਇਸ ਦੀ ਜਾਂਚ ਕੀਤੀ ਜਾਏਗੀ ਕਿ ਉਹ ਡਰਗ ਦਾ ਆਦੀ ਸੀ ਜਾਂ ਨਹੀਂ ਸੀ ਇਹਦੇ ਵਿੱਚ ਜੇ ਕੋਈ ਰੋਲ ਸਾਹਮਣੇ ਆਂਦਾ ਜੀ ਕੋਈ ਡਰਗਸ ਵਾਲੀ ਗੱਲ ਆ ਤਾਂ ਬਿਲਕੁਲ ਇਹ ਜਾਂਚ ਵੀ ਕਰਵਾਵਾਂਗੇ ਉਮਰ ਕਿਥੀ ਮ੍ਰਿਤਕ ਇਸ ਦੀ 35 ਇਹ ਕੋਲ ਕਾਲ ਕਰਕੇ ਬੁਲਾਇਆ ਗਿਆ ਸੀ ਕਿ ਆਪਕੇ ਸੋਲ ਸੋਲੀ ਨਹੀਂ ਨਹੀਂ ਇਹਨਾਂ ਦੀ ਵੈਸੇ ਫੋਨ ਤੇ ਜਰੂਰ ਗੱਲਬਾਤ ਹੋਈ ਝਗੜਾ ਹੋਇਆ ਹੈ ਬਟ ਇਹ ਮੋਟਰ ਤੇ ਹਾਜ਼ਰ ਸੀਗੇ ਜੀ ਉੱਥੇ ਆ ਕੇ ਨਾ ਉਹ ਝਗੜਾ ਬਿਲਕੁਲ ਜੀ ਰਿਮਾਂਡ ਜੇ ਸਰ ਬਿਲਕੁਲ ਜੀ ਅੱਜ ਪੇਸ਼ ਕਰਾਂਗੇ ਉਸ ਤੋਂ ਬਾਅਦ ਰਿਮਾਂਡ ਲੈ ਕੇ ਫਿਰ ਅਗਲੀ ਜਿਹੜੀ ਪੁੱਛਗਿੱਛ ਅਗਲੀ ਜੋ ਤਰਤੀਸ਼ ਹੈ ਉਹ ਨੂੰ ਅਸੀਂ ਕਰਾਂ ਸੈਕਸ਼ਨ ਨਮਾ ਜਿਹੜਾ ਬੀ ਐਨ ਐਸ ਆਇਆ ਉਸ ਦੀ ਤਰਫ ਹਾਂ ਜੀ ਜਿਹੜਾ 103 ਬੀ ਐਨ ਐਸ ਜਿਹੜਾ ਨਵਾਂ ਬੀ ਐਨ ਐਸ ਆਇਆ ਉਹਦੇ ਤਹਿਤ ਇਹ ਪਰਚਾ ਦੱਚ ਕੀਤਾ ਗਿਆ ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ ਕੈਤ ਆਯੁਰਵੇਦ ਦੁਆਖਾਨਾ ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ ਅਧਰੰਗ ਕਾਲਾ ਪੀੜਿਆ ਮੋਟਾਪਾ ਸ਼ੂਗਰ ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ ਫੋਨ ਕਰੋ 98763 79499 ਨਵਾਂ ਸ਼ਹਿਰ ਦੁਬਾਬਾ YouTube ਚੈਨਲ ਸੰਪਰਕ 98763 79499